ਜੇ ਨਾਮ ਰਹੀਂ ਲਿਵ ਲਾਈ ਸ੍ਰੀ ਰਾਗ ਮਹੱਲਾ 3 ਜਿੰਨੀ ਇੱਕ ਮਨ ਨਾਮ ਧਿਆਇਆ ਗੁਰਮਤੀ ਵਿਚਾਰ ਤਿਨਕੇ ਮੁਖ ਸਾਦੇ ਉਜਲੇ ਤਿਤ ਸੱਚੈ ਦਰਬਾਰ ਕੋਈ ਅੰਮ੍ਰਿਤ ਪੀਵਹਿ ਸਦਾ ਸਦਾ ਸੱਚੈ ਨਾਮ ਪਿਆਰ ਭਾਈ ਰੇ ਗੁਰਮੁਖ ਸਦਾ ਪਤ ਹੋਏ ਹਰ ਹਰ ਸਦਾ ਧਿਆਈਐ ਮਾਲਾ ਹਉ ਮੈਂ ਕੱਢੈ ਧੋਇ ਰਹਾਉ ਮਨ ਮੁਖ ਨਾਮ ਨਾ ਜਾਣਨੀ ਵਿਣ ਨਾਮੈ ਪਤ ਜਾਇ ਸ਼ਬਦੈ ਸਾਧਨ ਆਇਉ ਲਾਗੀ ਦੂਜੈ ਭਾਇ ਵਿਸਟਾ ਕੇ ਕੀੜੇ ਪਮਹਿ ਵਿੱਚ ਵਿਸਟਾ ਸੇ ਵਿਸਟਾ ਮਾਹੀ ਸਮਾਈ ਤਿਨ ਕਾ ਜਨਮ ਸਫਲ ਹੈ ਜੋ ਚੱਲਹਿ ਸਤਗੁਰ ਭਾਇ ਕੁੱਲ ਉਧਾਰ ਹੈ ਆਪਣਾ ਧੰਨ ਜਿਣੇ ਦੀ ਮਾਏ ਹਰ ਹਰ ਨਾਮ ਧਿਆਈਐ ਜਿਸਨੂੰ ਕਿਰਪਾ ਕਰੇ ਰਜਾਈ ਜਿਨਹੀ ਗੁਰਮੁਖ ਨਾਮ ਧਿਆਇਆ ਵਿਚਹੁ ਆਪਗੁਆਇ ਓਏ ਅੰਦਰਹੁ ਬਾਹਰਹੁ ਨਿਰਮਲੇ ਸੱਚੇ ਸਤਿ ਸਮਾਈ ਨਾਨਕ ਆਏ ਸੇ ਪਰਮਾਨ ਹੈ ਜਿਨ ਗੁਰਮਤੀ ਹਰ ਧਿਆਈ ਸ੍ਰੀ ਰਾਗ ਮਹੱਲਾ 3ਆ ਹਰ ਭਗਤਾ ਹਰ ਤਨ ਰਾਸ ਹੈ ਗੁਰਪੂਛ ਕਰਹਿ ਵਾਪਾਰ ਹਰ ਨਾਮ ਸਲਾਹਨ ਸਦਾ ਸਦਾ ਵਖਰ ਹਰ ਨਾਮ ਆਧਾਰ ਗੁਰਪੂਰੈ ਹਰ ਨਾਮ ਦਰੜਾਇਆ ਹਰ ਭਗਤਾ ਅਟੁੱਟ ਭੰਡਾਰ ਭਾਈ ਰੇ ਇਸ ਮਨ ਕੋ ਸਮਝਾਈ ਇਹ ਮਨ ਆਲਸ ਕਿਆ ਕਰਹਿ ਗੁਰਮਖ ਨਾਮ ਧਿਆਈ ਰਹਾਉ ਹਰ ਭਗਤ ਹਰ ਕਾ ਪਿਆਰ ਹੈ ਜੇ ਗੁਰਮੁਖ ਕਰੇ ਵਿਚਾਰ ਪਾਖੰਡ ਭਗਤ ਨਾ ਹੋਵੇਈ ਦੁਬਦਾ ਬੂਲ ਖੁਆਰ ਸੋ ਜਨ ਰਲਾਇਆ ਨਾ ਰਲੇ ਜਿਸ ਅੰਤਰ ਵਿਵੇਕ ਵਿਚਾਰ ਸੋ ਸੇਵਕ ਹਰ ਆਖੀਐ ਜੋ ਹਰ ਰਾਖੈ ਉਰਤਾਰ ਮਨ ਤਨ ਸੌਪੇ ਆਗੇ ਧਰੇ ਹਉਮੈ ਵਿਚਹੁ ਮਾਰ ਤਨ ਗੁਰਮੁਖ ਸੋ ਪਰਵਾਨ ਹੈ ਜੀ ਕਦੇ ਨਾ ਆਵੈ ਹਾਰ ਕਰਮ ਮਿਲੈ ਤਾਂ ਪਾਈਐ ਵਿਣ ਕਰਮੈ ਪਾਇਆ ਨਾ ਜਾਇ ਲਖ 84 ਤਰਸ ਦੇ ਜਿਸ ਮੀਲੇ ਸੋ ਮਿਲੈ ਹਰਿ ਆਈ ਨਾਨਕ ਗੁਰਮੁਖ ਹਰਿ ਪਾਇਆ ਸਦਾ ਹਰਿ ਨਾਮ ਸਮਾਈ ਸ੍ਰੀ ਰਾਗ ਮਹੱਲਾ 3 ਜੀ ਸੁਖ ਸਾਗਰ ਹਰ ਨਾਮ ਹੈ ਗੁਰਮੁਖ ਪਾਇਆ ਜਾਇ आनंदिन नाम ਧਿਆਈਐ ਸਹਜੇ ਨਾਮ ਸੁਮਾਈ ਅੰਦਰ ਰਚੈ ਹਰ ਸੱਚ ਸਿਉ ਰਸਨਾ ਹਰ ਗੁਣ ਗਾਈ ਭਾਈ ਰੇ ਜਗ ਦੁਖੀਆ ਦੂਜੈ ਭਾਈ ਗੁਰ ਸਰਨਾਈ ਸੁਖ ਲਹੈ ਅਨੰਦਿਨ ਨਾਮ ਧਿਆਈ ਰਹਾਉ ਸਾਚੇ ਮੈਲ ਨਾ ਲਾਗੈ ਮਨ ਨਿਰਮਲ ਹਰ ਧਿਆਈ ਗੁਰਮੁਖ ਸ਼ਬਦ ਪਛਾਣੀਐ ਹਰ ਅੰਮ੍ਰਿਤ ਨਾਮ ਸੁਆਈ ਗੁਰ ਗਿਆਨ ਪਰ ਚੰਡ ਬਲਾਇਆ ਅਗਿਆਨ ਅੰਧੇਰਾ ਜਾਇ ਮਨ ਮੁਖ ਮੈਲੇ ਮਲ ਭਰੀ ਹਉ ਮੈਂ ਤ੍ਰishna ਵਿਕਾਰ ਬਿਨ ਸ਼ਬਦੈ ਮੈਲ ਨਾ ਉਤਰੈ ਮਰ ਜਮਹਿ ਹੋਇ ਖੁਆਰ ਤਾਤੁਰ ਬਾਜੀ ਪਲਚ ਰਹੇ ਨਾ ਉਰਵਾਰ ਨਾ ਪਾਰ ਗੁਰਮੁਖ ਜਪ ਤਪ ਸੰਜਮੀ ਹਰ ਕੈ ਨਾਮ ਪਿਆਰ ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾਰ ਨਾਨਕ ਨਾਮ ਧਿਆਈਐ ਸਭਨਾ ਜੀਆ ਕਾ ਆਧਾਰ ਸ੍ਰੀ ਰਾਗ ਮਹਲਾ 3 ਮਨ ਮੁਖ ਮੋਹੇ ਬਿਆਪਿਆ ਬੈਰਾਗ ਉਦਾਸੀ ਨਾ ਹੋਏ ਸ਼ਬਦ ਨਾ ਚੀਨੈ ਸਦਾ ਦੁਖ ਹਰ ਦਰਗਹਿ ਪਤਖੋਈ ਹਉ ਮੈਂ ਗੁਰਮੁਖ ਖੋਈਐ ਨਾਮ ਰਤੇ ਸੁਖ ਹੋਇ ਮੇਰੇ ਮਨ ਅਹਨਸਪੂਰ ਰਹੀ ਨੇ ਤੇ ਆਸਾ ਸਤਗੁਰ ਸੇਵ ਮੋਹ ਪਰ ਜਲੇ ਘਰ ਹੀ ਮਾਹੇ ਉਦਾਸਾ ਰਹਾਉ ਗੁਰਮੁਖ ਕਰਮ ਕਮਾਵੇ ਬਿਗਸੈ ਹਰ ਬੈ ਰਾਗ ਆਨੰਦ ਅਨੰਦਿਨ ਭਗਤ ਕਰੇ ਦਿਨ ਰਾਤੀ ਹਉ ਮੈਂ ਮਾਰਨੀ ਚੰਦ ਵੱਡੈ ਭਾਗ ਸਤ ਸੰਗਤ ਪਾਈ ਹਰ ਪਾਇਆ ਸਹਿਜ ਅਨੰਦ ਸੋ ਸਾਧੂ ਬੈਰਾਗੀ ਸੋਈ ਹਿਰਦੈ ਨਾਮ ਵਸਾਏ ਅੰਤਰ ਲਾਗ ਨਾਮਸ ਮੂਲੇ ਵਿੱਚੋਂ ਆਪ ਗੁਆਇ ਨਾਮ ਨਿਧਾਨ ਸਤਿਗੁਰੂ ਦਿਖਾਲਿਆ ਹਰ ਰਸ ਪੀਆ ਅਗਾਏ ਜਿਨ ਕਿਨਹਿ ਪਾਇਆ ਸਾਧ ਸੰਗਤੀ ਪੂਰੈ ਭਾਗ ਬੈਰਾਗ ਮਨ ਮੁਖ ਫਿਰਹਿ ਨਾ ਜਾਣੈ ਸਤਗੁਰ ਹਉ ਮੈਂ ਅੰਦਰ ਲਾਗ ਨਾਨਕ ਸ਼ਬਦ ਰਤੇ ਹਰ ਨਾਮ ਰੰਗਾਈ ਬਿਨ ਭੈ ਕੇਹੀ ਲਾਗ ਸ੍ਰੀ ਦਾਗ ਮਹੱਲਾ ਤੀਜਾ ਘਰ ਹੀ ਸੌਦਾ ਪਾਈਐ ਅੰਤਰ ਸਭ ਵਥ ਹੋਏ ਖਿਣ ਖਿਣ ਨਾਮ ਸੰਭਾਲੀਐ ਗੁਰਮੁਖ ਪਾਵੇ ਕੋਈ ਨਾਮ ਨਿਧਾਨ ਅਖੋਟ ਹੈ ਵਡਭਾਗ ਪ੍ਰਾਪਤ ਹੋਏ ਮੇਰੇ ਮਨ ਤਜ ਨਿੰਦਾ ਹਉ ਮੈਂ ਹੰਕਾਰ ਹਰ ਜੀਉ ਸਦਾ ਧਿਆਏ ਤੂੰ ਗੁਰਮੁਖ ਏਕੰਕਾਰ ਰਹਾਉ ਗੁਰਮਖਾ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ ਹਲਤ ਪਲਤ ਸੁਖ ਪਾਏਂਦੇ ਜਪ ਜਪ ਹਿਰਦੈ ਮੁਰਾਰ ਘਰ ਹੀ ਵਿੱਚ ਮਹਿਲ ਪਾਇਆ ਗੁਰ ਸ਼ਬਦੀ ਵਿਚਾਰ ਸਤਗੁਰੂ ਤੇ ਜੋ ਮੋਹ ਫੇਰਹਿ ਮੱਥੇ ਤਿਨ ਕਾਲੇ ਅਨ ਦਿਨ ਦੁੱਖ ਕਮਾਵਦੀ ਨਿਤ ਜੋਹੇ ਜਮ ਜਾਲੇ ਸੁਪਨੇ ਸੁਖ ਨਾ ਦੇਖਨੀ ਬਹੁ ਚਿੰਤਾ ਪਰ ਜਾਲੇ ਸਬਨਾ ਕਾ ਦਾਤਾ ਏਕ ਹੈ ਆਪੇ ਬਖਸ਼ ਕਰੀ ਕਹਿਣਾ ਕਿਸੂ ਨਾ ਜਾਵੈ ਜਿਸ ਭਾਵੈ ਤਿਸ ਦੇ ਨਾਨਕ ਗੁਰਮੁਖ ਪਾਈਐ ਆਪੇ ਜਾਣੈ ਸੋਈ ਸ੍ਰੀ ਰਾਗ ਮਹੱਲਾ ਤੀਜਾ ਸੱਚਾ ਸਾਹਿਬ ਸੇਵੀ ਐ ਸੱਚ ਵਡਿਆਈ ਦੇ ਗੁਰ ਪ੍ਰਸਾਦੀ ਮਨ ਵਸੈ ਹਉ ਮੈਂ ਦੂਰ ਕਰੇ ਇਹੋ ਮਨ ਧਾਵਤ ਤਾ ਰਹੈ ਜਾਂ ਆਪੇ ਨਦਰ ਕਰੇ ਭਾਈ રે ਗੁਰਮੁਖ ਹਰਿ ਨਾਮ ਧਿਆਈ ਨਾਮ ਨਿਧਾਨ ਸਦ ਮਨ ਵਸੈ ਮਹਿਲੀ ਪਾਵੈ ਥਾਉ ਰਹਾਉ ਮਾਨ ਮੁਖ ਮਨ ਤਨ ਅੰਧ ਹੈ ਤਿਸ ਨੂੰ ਠੌਰ ਨਾ ਠਾਉ ਬਹੁ ਜੂਨੀ ਭੌਂਦਾ ਫਿਰੈ ਜਿਉ ਸੁਗਿਐ ਘਰ ਕਾ ਗੁਰਮਤੀ ਘਟ ਚਾਨਣਾ ਸ਼ਬਦ ਮਿਲੈ ਹਰ ਨਾਮ ਤ੍ਰੈ ਗੁਣ ਵਿਖਿਆ ਅੰਧ ਹੈ ਮਾਇਆ ਮੋਹ ਗੁਬਾਰ ਲੋਭੀ ਅਨਕੋ ਸੀਮ ਦੀ ਪੜੀਦਾ ਕਰੈ ਪੁਕਾਰ ਵਿਖਿਆ ਅੰਦਰ ਪਚਿ ਮੋਇ ਨਾ ਉਰਵਾਰ ਨਾ ਪਾਰ ਮਾਇਆ ਮੋਹੀ ਵਸਾਰਿਆ ਜਗਤ ਪਿਤਾ ਪ੍ਰਤਪਾਲ ਬਾਜੋ ਗੁਰੂ ਅਚੇਤ ਹੈ ਸਭ ਬੱਧੀ ਜਮ ਕਾਲ ਨਾਨਕ ਗੁਰਮਤਿ ਉਬਰੇ ਸੱਚਾ ਨਾਮ ਸੰਭਾਲ ਸ੍ਰੀ ਰਾਗ ਮਹੱਲਾ ਤੀਜਾ ਤ੍ਰੈ ਗੁਣ ਮਾਇਆ ਮੋਹ ਹੈ ਗੁਰਮੁਖ ਚੌਥਾ ਪਦ ਪਾਏ ਕਰ ਕਿਰਪਾ ਮੇਲਾਇਨ ਹਰ ਨਾਮ ਵਸਿਆ ਮਨ ਆਈ ਉਤੇ ਜਿਨ ਕੈ ਪੁਨ ਹੈ ਤਿਨ ਸਤ ਸੰਗਤ ਮੇਲਾਏ ਭਾਈ રે ਗੁਰਮਤਿ ਸਾਚ ਰਹਾਉ ਸਾਚੋ ਸਾਚ ਕਮਾਵਣਾ ਸਾਚੈ ਸ਼ਬਦ ਮਨਾਉ ਰਹਾਉ ਜਿਨੀ ਨਾਮ ਪਛਾਣਿਆ ਤਿਨ ਬਿਟਹੁ ਬਲ ਜਾਉ ਆਪ ਛੋੜ ਚਰਨੀ ਲੱਗਾ ਚੱਲਾਂ ਤਿਨ ਕੈ ਭਾਏ ਲਾਹਾ ਹਰ ਹਰ ਨਾਮ ਮਿਲੈ ਸਹਿਜੀ ਨਾਮ ਸਮਾਏ ਬਿਨ ਗੁਰ ਮਹਿਲ ਨਾ ਪਾਈਐ ਨਾਮ ਨਾ ਪ੍ਰਾਪਤ ਹੋਇ ਐਸਾ ਸਤਗੁਰ ਲੋੜ ਲਹੋ ਜਿੱਦੂ ਪਾਈਐ ਸੱਚ ਸੋਇ ਅਸੁਰ ਸੰਘਾਰੇ ਸੁਖ ਵਸੈ ਜੋ ਤਿਸ ਭਾਵੈ ਸੋ ਹੋਇ ਜੇਹਾ ਸਤਗੁਰ ਕਰ ਜਾਣਿਆ ਤੇਹੋ ਜੇਹਾ ਸੁਖ ਹੋਇ ਇਹੋ ਸਹਿਸਾ ਮੂਲੇ ਨਾਹੀ ਪਾਉ ਲਾਈ ਜਨ ਕੋਈ ਨਾਨਕ ਏਕ ਜੋਤ ਦੋਏ ਮੂਰਤੀ ਸ਼ਬਦ ਮਲਾਵਾ ਹੋਏ ਸ੍ਰੀ ਰਾਗ ਮਹੱਲਾ ਤੀਜਾ ਅੰਮ੍ਰਿਤ ਛੋੜ ਬਿਖਿਆ ਲੋ ਬਾਣੀ ਸੇਵਾ ਕਰਹਿ ਵਿਡਾਣੀ ਆਪਣਾ ਧਰਮ ਗਵਾਵਹਿ ਬੂਝਹਿ ਨਾਹੀ ਅਨ ਦਿਨ ਦੁੱਖ ਵੇ ਹਾਣੀ ਮਨ ਮੁਖੇ ਅੰਧ ਨਾ ਚੇਤਹਿ ਡੂਬ ਮੁਏ ਬਿਨ ਪਾਣੀ ਮਨ ਰੇ ਸਦਾ ਭਜੋ ਹਰ ਸਰਨਾਈ ਗੁਰ ਕਾ ਸ਼ਬਦ ਅੰਤਰ ਵਸੈ ਤਾਂ ਹਰ ਵਿਸਰ ਨਾ ਜਾਈ ਰਹਾਉ ਇਹੋ ਸਰੀਰ ਮਾਇਆ ਕਾ ਪੁਤਲਾ ਵਿੱਚ ਹਉ ਮੈਂ ਦੁਸ਼ਟੀ ਪਾਈ ਆਉਣ ਜਾਣਾ ਜੰਮਣ ਮਰਨਾ ਮਨ ਮੁਖ ਪਤ ਗੁਆਈ ਸਤ ਗੁਰ ਸੇਵ ਸਦਾ ਸੁਖ ਪਾਇਆ ਜੋਤੀ ਜੋਤ ਮਲਾਈ ਸਤਗੁਰ ਕੀ ਸੇਵਾ ਅਤ ਸੁਖਾਲੀ ਜੋ ਇੱਛੇ ਸੋ ਫਲ ਪਾਏ ਜਤ ਸਤ ਤਾਪ ਪਵਿੱਤ ਸਰੀਰਾ ਹਰ ਹਰ ਮੰਨ ਵਸਾਏ ਸਦਾ ਆਨੰਦ ਰਹਿ ਦਿਨ ਰਾਤੀ ਮਿਲ ਪ੍ਰੀਤਮ ਸੁਖ ਪਾਏ ਜੋ ਸਤਗੁਰ ਕੀ ਸਰਨਾਗਤੀ ਹਉ ਤਿਨ ਕੈ ਬਲ ਜਾਉਂ ਦਰ ਸਚੈ ਸੱਚੀ ਵਡਿਆਈ ਸਹਜੇ ਸੱਚ ਸਮਾ ਨਾਨਕ ਨਦਰਿ ਪਾਈਐ ਗੁਰਮਖ ਮੇਲ ਮਲਾਉ ਸ੍ਰੀ ਰਾਗ ਮਹੱਲਾ ਤੀਜਾ ਮਨ ਮੁਖ ਕਰਮ ਕਮਾਵਣੀ ਜਿਉ ਦੁਹਾਗਣ ਪਨ ਸ਼ਿੰਗਾਰ ਸੇਜੈ ਕੰਤ ਨਾ ਆਵੇਈ ਨਿਤਨਿਤ ਹੋਏ ਖੁਆਰ ਫਿਰ ਕਾ ਮਹਿਲ ਨਾ ਪਾਵੇਈ ਨਾ ਦੀਸੈ ਘਰਬਾਰ ਭਾਈ ਰੇ ਇਕ ਮਨ ਨਾਮ ਧਿਆਏ ਸੰਤਾ ਸੰਗਤ ਮਿਲ ਰਹਿ ਜਪ ਰਾਮ ਨਾਮ ਸੁਖ ਪਾਏ ਰਹਾਉ ਗੁਰਮੁਖ ਸਦਾ ਸੁਹਾਗਣੀ ਪੈਰ ਰਾਖਿਆ ਉਰਤਾਰ ਮਿੱਠਾ ਬੋਲਹਿ ਨਿਵ ਚੱਲਹਿ ਸੇਜੈ ਰਵੈ ਪਤਾਰ ਸੋਭਾਵੰਤੀ ਸੁਹਾਗਣੀ ਜਿਨ ਗੁਰ ਕਾ ਹੇਤ ਅਪਾਰ ਪੂਰੈ ਭਾਗ ਸਤਗੁਰ ਮਿਲੈ ਜਾਂ ਭਾਗੈ ਕਾ ਉਦਉ ਹੋਏ ਅੰਤਰ ਹੋ ਦੁਖ ਭ੍ਰਮ ਕੱਟੀਐ ਸੁਖ ਪ੍ਰਾਪਤ ਹੋਏ ਗੁਰ ਕੈ ਭਾਣੈ ਜੋ ਚੱਲੈ ਦੁਖ ਨਾ ਪਾਵੇ ਕੋਈ ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ ਸਹਜੇ ਪਾਵੇ ਕੋਈ ਜਿਨਾਂ ਪ੍ਰਾਪਤ ਤਿਨ ਪੀਆ ਹਉ ਮੈਂ ਵਿੱਚੋਂ ਖੋਇ ਨਾਨਕ ਗੁਰਮਖ ਨਾਮ ਧਿਆਈਐ ਸੱਚ ਮਿਲਾਵਾ ਹੋਇ ਸਿਰੀ ਰਾਗ ਮਹੱਲਾ ਤੀਜਾ ਜਾ ਪਿਰ ਜਾਣੈ ਆਪਣਾ ਤਨ ਮਨ ਅੱਗੇ ਧਰੇ ਸੁਹਾਗਣੀ ਕਰਮ ਕਮਾਉਂਦੀਆਂ ਸੇਈ ਕਰਮ ਕਰੇ ਸਹਜੇ ਸਾਚ ਮਲਾਵੜਾ ਸਾਚ ਵਡਾਈ ਦੇ ਭਾਈ ਰੇ ਗੁਰ ਬਿਨ ਭਗਤ ਨਾ ਹੋਏ ਬਿਨ ਗੁਰ ਭਗਤ ਨਾ ਪਾਈਐ ਜੇ ਲੋਚੈ ਸਭ ਕੋ ਹੋਏ ਰਹਾਉ ਲਖ 84 ਫੇਰ ਪਿਆ ਕਾਮਣ ਦੂਜੈ ਭਾਇ ਬਿਨ ਗੁਰ ਨੀਂਦ ਨਾ ਆਵੇਈ ਦੁਖੀ ਰਹਿਣ ਵਿਹਾਈ ਬਿਨ ਸ਼ਬਦੈ ਪਿਰਨਾ ਪਾਈਐ ਬਿਰਥਾ ਜਨਮ ਗੁਆਈ ਹਉਮ ਹੰਕਾਰਤੀ ਜਗ ਫਿਰੀ ਨਾ ਧਨ ਸੰਪੈ ਨਾਲ ਅੰਦੀ ਨਾਮ ਨਾ ਚੀਤੈ ਸਭ ਬੰਦੀ ਜਮ ਕਾਲ ਸਤ ਗੁਰ ਮਿਲਿਆ ਧਨ ਪਾਇਆ ਹਰ ਨਾਮਾ ਹਿਰਦੈ ਸੰਭਾਲ ਨਾਮ ਰਤੀ ਸੀ ਨਿਰਮਲੀ ਗੁਰ ਕੈ ਸਹਜ ਸੁਭਾਈ ਮਨ ਤਨ ਰਾਤਾ ਰੰਗ ਸਿਉ ਰਸਨਾ ਰਸਨ ਰਸਾਈ ਨਾਨਕ ਰੰਗ ਨਾ ਉਤਰੈ ਜੋ ਹਰ ਧੁਰੇ ਛੋਡਿਆ ਲਾਇ ਸ੍ਰੀ ਰਾਗ ਮਹੱਲਾ 3 ਗੁਰਮੁਖ ਕਿਰਪਾ ਕਰੇ ਭਗਤ ਕੀਜੈ ਬਿਨ ਗੁਰ ਭਗਤ ਨਾ ਹੋਈ ਆਪੈ ਆਪ ਮਲਾਈ ਬੂਝੈ ਤਾਂ ਨਿਰਮਲ ਹੋਐ ਸੋਈ ਹਰ ਜਿਉ ਸਾਚਾ ਸਾਚੀ ਬਾਣੀ ਸ਼ਬਦ ਮਲਾਵਾ ਹੋਈ ਭਾਈ રે ਭਗਤ ਹੀਣ ਕਾਹੇ ਜਾਗ ਆਇਆ ਪੂਰੇ ਗੁਰ ਕੀ ਸੇਵ ਨਾ ਕੀਨੀ ਬਿਰਥਾ ਜਨਮ ਗਵਾਇਆ ਰਹਾਉ ਆਪੇ ਜਗ ਜੀਵਨ ਸੁਖ ਦਾਤਾ ਕਾਪੀ ਬਖਸ਼ ਮਲਾਈ ਜੀ ਜੰਤ ਏ ਕਿਆ ਵਿਚਾਰੇ ਕਿਆ ਕੋ ਆਖ ਸੁਣਾਏ ਗੁਰਮੁਖ ਆਪੇ ਦੇ ਵਡਾਈ ਆਪੇ ਸੇਵ ਕਰਾਈ ਦੇਖ ਕੁਟੰਬ ਮੋਹਿ ਲਵਾਣਾ ਚਲਦਿਆਂ ਨਾਲ ਨਾ ਜਾਈ ਸਤਗੁਰ ਸੇਵ ਗੁਣ ਨਿਧਾਨ ਪਾਇਆ ਤਿਸ ਦੀ ਕੀਮ ਨਾ ਪਾਈ ਹਰ ਪ੍ਰਭ ਸਖਾ ਮੀਤ ਪ੍ਰਭ ਮੇਰਾ ਅੰਤੇ ਹੋਈ ਸਖਾਈ ਆਪਣੇ ਮਨ ਚਿਤ ਕਹਿ ਕਹਾਈ ਬਿਨ ਗੁਰ ਆਪ ਨਾ ਜਾਈ ਹਰ ਜੀਉ ਦਾਤਾ ਭਗਤ ਮੱਛਲ ਹੈ ਕਰ ਕਿਰਪਾ ਮਨ ਵਸਾਈ ਨਾਨਕ ਸੁਭਾਸੁਰਤ ਦੇ ਪ੍ਰਭ ਆਪੀ ਗੁਰਮਖ ਦੇ ਵੜਿਆਈ ਸ੍ਰੀ ਰਾਗ ਮਹੱਲਾ 3 ਧਨ ਜਨਨੀ ਜਿਨ ਜਾਇਆ ਧਨ ਪਿਤਾ ਪ੍ਰਧਾਨ ਸਤ ਗੁਰ ਸੇਵ ਸੁਖ ਪਾਇਆ ਵਿਚੋਂ ਗਿਆ ਗਮਾਨ ਦਰਸੀ ਮਨ ਸੰਤ ਜਨ ਖੜੇ ਪਾਇਨ ਗੁਣੀ ਨਿਧਾਨ ਮੇਰੇ ਮਨ ਗੁਰਮੁਖ ਧਿਆਏ ਹਰ ਸੋਏ ਗੁਰ ਕਾ ਸ਼ਬਦ ਮਨ ਵਸੈ ਮਨ ਤਨ ਨਿਰਮਲ ਹੋਵੇ ਰਹਾਉ ਕਰ ਕਿਰਪਾ ਘਰ ਆਇਆ ਆਪੇ ਮਿਲਿਆ ਆਈ ਗੁਰ ਸ਼ਬਦੀ ਸਲਾਹੀਐ ਰੰਗੇ ਸਹਿਜ ਸੁਭਾਏ ਸਚੈ ਸੱਚ ਸਮਾਇ ਮਿਲ ਰਹਿ ਨਾ ਵਿਛੜ ਜਾਈ ਜੋ ਕਿਛੇ ਕਰਨਾ ਸੋ ਕਰ ਰਹਾ ਅਵਰਨਾ ਕਰਨਾ ਜਾਇ ਚਿਰੀ ਵਛੁਨੇ ਮੇਲਿਆਂ ਸਤਗੁਰ ਪੰਨ ਪਾਏ ਆਪੇ ਕਾਰ ਕਰਾਏ ਸੀ ਅਵਰਨਾ ਕਰਨਾ ਜਾਇ ਮਨ ਤਨ ਰਤਾਰੰਗ ਸਿਉ ਹਉ ਮੈਂ ਤਜ ਵੇਕਾਰ ਐਨ ਸਹਿਰਦੈ ਰਵ ਰਹਿ ਨਿਰਪਹੁ ਨਾਮ ਨਿਰੰਕਾਰ ਨਾਨਕ ਆਪ ਮਲਾਇਨ ਪੂਰ ਸ਼ਬਦ ਅਪਾਰ ਸ੍ਰੀ ਰਾਗ ਮਹੱਲਾ ਤੀਜਾ ਗੋਬਿੰਦ ਗੁਣੀ ਨਿਧਾਨ ਹੈ ਅੰਤ ਨਾ ਪਾਇਆ ਜਾਏ ਕਥਨੀ ਬਦਨੀ ਨਾ ਪਾਈਐ ਹਉ ਮੈਂ ਵਿੱਚੋਂ ਜਾਏ ਸਤਗੁਰ ਮਿਲਿਆ ਸਦ ਭੈ ਰਚੈ ਆਪ ਵਸੈ ਮਨ ਆਈ ਭਾਈ ਰੇ ਗੁਰਮਖ ਬੂਝੈ ਕੋਇ ਬਿਨ ਬੂਝੇ ਕਰਮ ਕਮਾਵਣੀ ਜਨਮ ਪਦਾਰਥ ਖੋਇ ਰਹਾਉ ਜਿੰਨੀ ਚਾਖਿਆ ਤਿੰਨੀ ਸਾਧ ਪਾਇਆ ਬਿਨ ਚਾਖੇ ਭਰਮ ਭੁਲਾਏ ਅੰਮ੍ਰਿਤ ਸਾਚਾ ਨਾਮ ਹੈ ਕਹਿਣਾ ਕਛੂ ਨਾ ਜਾਏ ਪੀਵਤ ਹੂੰ ਪ੍ਰਮਾਨ ਭਇਆ ਪੂਰਾ ਸ਼ਬਦ ਸਮਾਏ ਆਪੇ ਦੇ ਤਾ ਪਾਈਐ ਹੋਰ ਕਰਨਾ ਕਿਛੂ ਨਾ ਜਾਏ ਦੇਵਨ ਵਾਲੇ ਕੈ ਹੱਥ ਦਾਤ ਹੈ ਗੁਰੂ ਦਵਾਰੈ ਪਾਏ ਜਿਹਾ ਕੀਤੋਂ ਨ ਤਿਹਾ ਹੋਆ ਜੇ ਹੀ ਕਰਮ ਕਮਾਏ ਜਤ ਸਤ ਸੰਜਮ ਨਾਮ ਹੈ ਵਿਣ ਨਾਮੈ ਨਿਰਮਲ ਨਾ ਹੋਈ ਪੂਰੈ ਭਾਗ ਨਾਮ ਮਨ ਵਸੈ ਸ਼ਬਦ ਮਿਲਾਵਾ ਹੋਈ ਨਾਨਕ ਸਹਿਜੇ ਹੀ ਰੰਗ ਵਰਤਦਾ ਹਰ ਗੁਣ ਪਾਵੇ ਸੋ ਹੋਈ ਸ੍ਰੀ ਰਾਗ ਮਹੱਲਾ 3 ਜਾਂ ਕਾਆਂ ਸਾਧੈ ਉਰਦ ਤਪ ਕਰੈ ਵਿਚੋ ਹਉਮੈ ਨਾ ਜਾਇ ਅਧਿਆਤਮ ਕਰਮ ਜੀ ਕਰੇ ਨਾਮ ਨ ਕਬਹੀ ਪਾਇ ਗੁਰ ਕੈ ਸ਼ਬਦ ਜੀਵਤ ਮਰੈ ਹਰ ਨਾਮ ਵਸੈ ਮਨ ਆਇ ਸੁਣ ਮਨ ਮੇਰੇ ਭਜ ਸਤ ਗੁਰ ਸਰਨਾ ਗੁਰ ਪ੍ਰਸਾਦੀ ਛੁਟੀਐ ਵਿਖ ਭਵਜਲ ਸ਼ਬਦ ਗੁਰ ਤਰਨਾ ਰਹਾ ਤ੍ਰੈ ਗੁਣ ਸਭਾ ਧਾਤ ਹੈ ਦੂਜਾ ਭਾਉ ਵਿਕਾਰ ਪੰਡਤ ਪੜੈ ਬੰਧਨ ਮੋਹ ਬਾਦ ਦਾ ਨਹਿ ਬੂਝੈ ਵਿਖਿਆ ਪਿਆਰ ਸਤਿਗੁਰ ਮਿਲਿਆ ਤ੍ਰਿਕੁਟੀ ਛੂਟੈ ਚੌਥੈ ਪਦ ਮੁਕਤ ਦੁਆਰ ਗੁਰ ਤੇ ਮਾਰਗ ਪਾਈਐ ਚੂਕੈ ਮੋਹ ਗੁਬਾਰ ਸ਼ਬਦ ਮਰੈ ਤਾਂ ਉਦਰੈ ਪਾਈ ਮੂਖ ਦੁਆਰ ਗੁਰ ਪ੍ਰ사ਦੀ ਮਿਲ ਰਹਿ ਸਚ ਨਾਮ ਕਰਤਾਰ ਇਹੋ ਮਨੁਆ ਅਤ ਸਬਲ ਹੈ ਛੱਡੀ ਨਾ ਕਿਤੈ ਉਪਾਏ ਦੂਜੈ ਭਾਏ ਦੁਖ ਨਾ ਆ인다 ਬਹੁਤੀ ਦੇ ਸਜਾਇ ਨਾਨਕ ਨਾਮ ਲਗੇ ਸੇ ਉੱਭਰੇ ਹਉ ਮੈਂ ਸ਼ਬਦ ਗੁਆਇ ਸ੍ਰੀ ਰਾਗ ਮਹੱਲਾ 3ਾ ਕਿਰਪਾ ਕਰੇ ਗੁਰ ਪਾਈਐ ਹਰ ਨਾਮੋਂ ਦੇ ਦਰੜਾਈ ਬਿਨ ਗੁਰ ਕਿਨੈ ਨਾ ਪਾਯੂ ਬਿਰਥਾ ਜਨਮ ਗੁਵਾਈ ਮਨਮੁਖ ਕਰਮ ਕਮਾਵਣੀ ਦਰਗਾਹ ਮਿਲੈ ਸਜਾਈ ਮਨ ਰੇ ਦੂਜਾ ਭਾਉ ਚੁਕਾਏ ਅੰਤਰ ਤੇਰੇ ਹਰ ਵਸੈ ਗੁਰ ਸੇਵਾ ਸੁਖ ਪਾਏ ਰਹਾਉ ਸਚ ਬਾਣੀ ਸਚ ਸ਼ਬਦ ਹੈ ਜਾਂ ਸਚ ਧਰੇ ਪਿਆਰ ਹਰ ਕਾ ਨਾਮ ਮਨ ਵਸੈ ਹਉ ਮੈਂ ਕ੍ਰੋਧ ਨਿਵਾਰ ਮਨ ਨਿਰਮਲ ਨਾਮ ਧਿਆਈ ਐ ਤਾਂ ਪਾਏ ਮੂਖ ਦਵਾਰ ਹਉਮੈ ਵਿੱਚ ਜਗ ਬਿਨਸਦਾ ਮਰ ਜੰਮੈ ਆਵੈ ਜਾਏ ਮਨ ਮੁਖ ਸ਼ਬਦ ਨਾ ਜਾਣਨੀ ਜਾਸਨ ਪਤ ਗਵਾਏ ਗੁਰ ਸੇਵਾ ਨਾਉ ਪਾਈਐ ਸੱਚੇ ਰਹੈ ਸਮਾਈ ਸ਼ਬਦ ਮੰਨੈ ਗੁਰ ਪਾਈਐ ਵਿੱਚੋਂ ਹਉ ਆਪ ਗਵਾਏ ਆਨੰਦਿਨ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਇ ਨਾਮ ਪਦਾਰਥ ਮਨ ਵਸਿਆ ਨਾਨਕ ਸਹਿਜ ਸਮਾਇ